ਸਾਡੇ ਇੰਗਲੈਂਡ ਤੋਂ ਗੁਰਦੁਆਰਾ ਬਾਬਾ ਸ਼ਹੀਦਾਂ ਜੋ ਭੁਪਿੰਦਰ ਸਿੰਘ ਜੀ ਗ੍ਰੰਥੀ ਦੀ ਸੇਵਾ ਕਰਦੇ ਸਨ, ਉਹਨਾਂ ਨੂੰ ਸਪੈਸ਼ਲ ਤੌਰ ਤੇ 5000 ਨਗਦ ਰਾਸ਼ੀ।
ਸ਼ੇਰ ਵਿਸ਼ੇਸ਼ ਤੌਰ ਤੇ ਪੰਜਾਬ ਕੇਸਰੀ ਦਾ ਕਹਿੰਦੇ ਨਾਮ ਬਹੁਤ ਵੱਡਾ ਹੈ। ਦਿਲੋਂ ਦੁਆਵਾਂ ਸਭ ਲਈ ਹੈ। ਰੇਡਾਂ ਪੈ ਰਹੀਆਂ, ਜੱਫੇ ਲੱਗ ਰਹੇ ਨੇ। ਇਹਦਾ ਸੰਧੂ ਚੱਠਾ ਪਿੰਡ ਹੈ ਮੇਰੇ ਮਿੱਤਰੋ। ਆਓ ਜਿਹਨੇ ਟਰਾਈ ਕੀਤੀ ਹੈ, ਆਓ ਸੁੱਖੇ ਬਾਈ ਦੇ ਬੁੱਲ੍ਹਾਂ ਤੇ।
ਟੀਮ ਹੈ ਪਾਲੇ ਸੋਹਤੇ ਦੀ, ਚੱਕਾਂ ਵਾਲੇ ਸੁੱਖੇ ਦੀ। ਨੰਬਰ ਤਾਂ ਰੇਡ ਗਰਾਊਂਡ ਆਪਾਂ ਥੋੜਾ ਕਲੀਅਰ ਰੱਖਾਂਗੇ। ਸਾਹਮਣੇ ਨੰਬਰ ਜੇ
ਤੋਂ ਵੀਰ ਨੇ ਕਿਉਂਕਿ ਪ੍ਰਧਾਨਗੀ ਦਿੱਤੀ ਯਾਰਾਂ ਬੇਲੀਆਂ ਦੇ ਪਿਆਰ ਦੇ ਨਾਲ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਗਗਨ ਵੀਰ ਦਾ। ਮੈਚ ਚੋਟੀ ਦਾ ਅਮਨੇ, ਆ ਜਾ ਵੀਰ।
ਜਤਿੰਦਰ ਝਾੜ ਸਾਹਿਬ ਵਾਲਾ ਤੇ ਗੋਰੇ ਰਸਾਲੂ ਵਾਲੇ ਦੇ ਦਰਮਿਆਨ, ਵਾਹ ਵੇ ਗੱਭਰੂ ਹੈ।
ਮੈਚ ਕਹਿੰਦੇ ਚੋਟੀ ਦਾ ਚੱਲਦਾ, ਚੱਕ ਕਲਾਂ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਖੇਡਿਆ ਜਾ ਰਿਹਾ।
ਉਧਰ ਵੇਖੋ ਜਰਾ, ਟੱਕਰ ਸਿਰੇ ਦੀ ਹੈ, ਨੰਬਰ ਤਾਂ ਲਓ ਸਨੀ ਦਾ ਦੂਜਾ ਜੱਫਾ 10,000 ਦਾ, ਪਰ ਸਾਹਮਣੇ
ਬਸੰਤ ਬਾਈ ਕਰੀਂ ਗੱਲ। ਵੱਡੇ ਕਾਫਲੇ ਦੇ ਨਾਲ ਉਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤਾਂ ਗੋਰੇ ਦੀ ਰੇਡ ਤੇ ਟੱਕਰ ਫੇਰ ਸਿਰੇ ਦੀ ਹੈ, ਪਰ ਰਸਾਲੂ ਪਿੰਡ ਵਾਲਾ।